ਇੱਕ ਮਿੰਟ। ਹਾਂਜੀ, ਹਾਂਜੀ।
ਅੱਜ ਬਹੁਤ ਖੁਸ਼ੀ ਭਰਿਆ ਦਿਨ ਹੈ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਅੱਜ ਜਿਹੜੀ ਇੱਕ ਸਿਰਫ ਵਾਅਦੇ ਕਰਕੇ, ਝੂਠੇ ਵਾਅਦੇ ਕਰਕੇ ਭੱਜਣ ਵਾਲੀ ਪਾਰਟੀ ਸੀ, ਉਹਨੂੰ ਇੱਕ ਕਿਨਾਰੇ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ ਤੇ ਲੋਕਾਂ ਨੂੰ ਸੱਚ ਤੇ ਝੂਠ ਦੀ ਪਛਾਣ ਸ਼ੁਰੂ ਹੋ ਗਈ ਹੈ। ਤੇ ਇਸੇ ਕਰਕੇ ਜਿਹੜੇ ਉਹ ਮਾਅਰਕਾ ਮਾਰਦੇ ਸੀਗੇ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ, ਲੇਕਿਨ ਉਹਨਾਂ ਦੇ ਪੱਲੇ ਤਿੰਨ ਸੀਟਾਂ ਆਈਆਂ ਨੇ। ਤੇ ਅੱਜ ਵਿਸ਼ੇਸ਼ ਤੌਰ ਤੇ ਖੁਸ਼ੀ ਵਾਲੀ ਗੱਲ ਇਹ ਵੀ ਹੈ ਕਿ ਸਾਹਨੇਵਾਲ ਜਿਹੜਾ ਹਲਕਾ ਸੀਗਾ ਤੇ ਉਹ ਬਹੁਤ ਦੇਰ ਬਾਅਦ ਤੇ ਅੱਜ ਜਿਹੜਾ ਉਹ ਜਿੱਤਣ ਦੇ ਵਿੱਚ ਕਾਮਯਾਬ ਹੋਇਆ। ਤੇ ਬਹੁਤ ਵੱਡੀ ਗੱਲ ਇੱਕ ਹੋਰ ਹੋਈ ਤੇ ਇਸ ਹਲਕੇ ਦੇ ਵਿੱਚ ਬੀਜੇਪੀ ਤੇ ਦੂਸਰਾ ਇੱਕ ਬੀਜੇਪੀ ਤੇ ਦੂਜੀ ਹੋਰ ਪਾਰਟੀ ਤੇ ਉਹਨਾਂ ਦਾ ਜਿਹੜਾ ਹੈਗਾ ਆਪਸ ਦੇ ਵਿੱਚ ਤੇ ਉਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋਈਆਂ ਨੇ ਤੇ ਬੜੀ ਖੁਸ਼ੀ ਵਾਲੀ ਗੱਲ ਹੈ। ਤੇ ਅੱਜ ਹਲਕਾ ਸਾਹਨੇਵਾਲ ਦੇ ਵਿੱਚ ਵੀ, ਜਿਹੜਾ ਹਲਕਾ ਸਾਹਨੇਵਾਲ ਹੈ, ਉਹਦੇ ਵਿੱਚ ਵੀ ਅੱਜ ਜਿੱਤ ਪ੍ਰਾਪਤ ਡਾਕਟਰ ਅਮਰ ਸਿੰਘ ਹੋਰਾਂ ਨੇ ਕੀਤੀ ਹੈ। ਇਹ ਇੱਕ ਬਹੁਤ ਵੱਡੀ ਗੱਲ ਹੈ। ਤੇ ਮੈਂ ਇਹ ਸਮਝਦਾ ਵੀ ਮਾਰਜਨ ਬਹੁਤ ਜ਼ਿਆਦਾ ਹੋਣਾ ਚਾਹੀਦਾ ਸੀਗਾ, ਲੇਕਿਨ ਮਾਰਜਨ ਥੋੜ੍ਹਾ ਜਿਹਾ ਘੱਟ ਰਿਹਾ ਹੈ। ਤੇ ਇਹਦੇ ਲਈ ਮੈਂ ਸਮਝਦਾ ਜਿਹੜਾ ਗਰਮੀ ਦਾ ਮੌਸਮ ਹੈ ਤੇ ਉਹ ਬਹੁਤ ਵੱਡਾ ਉਹਨੇ ਰੋਲ ਅਦਾ ਕੀਤਾ, ਕਿਉਂਕਿ ਗਰਮੀ ਦੇ ਮੌਸਮ ਦੇ ਦਰਮਿਆਨ ਲੋਕ ਘਰਾਂ ਦੇ ਵਿੱਚੋਂ ਬਹੁਤ ਬਾਹਰ ਨਿਕਲ ਨਹੀਂ ਸਕੇ। ਤੇ ਇਹ ਗੱਲ ਜਿਹੜੀ ਹੈ ਜਿਹੜੀ ਸਾਡੀ ਚੋਣ ਕਮਿਸ਼ਨ ਹੈ, ਉਹਨੇ ਵੀ ਇਹ ਗੱਲ ਮੰਨੀ ਹੈ ਵੀ 2 ਮਹੀਨੇ ਪਹਿਲਾਂ ਸਾਨੂੰ ਇਹ ਇਲੈਕਸ਼ਨ ਜਿਹੜੀ ਸੀ ਇਹ ਕਰਵਾ ਲੈਣੀ ਚਾਹੀਦੀ ਸੀ, ਤੇ ਤਾਂ ਕਿ ਆਹ ਜਿਹੜਾ ਗਰਮੀ ਦਾ ਪ੍ਰਕੋਪ ਜਿਹੜਾ ਲੋਕਾਂ ਨੇ ਝੱਲਿਆ, ਲੀਡਰਾਂ ਨੇ ਝੱਲਿਆ ਤੇ ਹੋਰਾਂ ਨੇ ਝੱਲਿਆ, ਇਹ ਤੋਂ ਬਚਿਆ ਜਾ ਸਕਦਾ ਸੀਗਾ। ਤੇ ਮੋਦੀ ਦੀ ਬਹੁਤ ਵੱਡੀ ਹਾਰ ਹੈ, ਜਿਹੜਾ ਕਹਿੰਦਾ ਸੀ ਐਤਕੀ ਬਾਰ 400 ਸੇ ਪਾਰ, ਲੇਕਿਨ ਹੁਣ ਸਰਕਾਰ ਚਲਾਉਣੀ ਬਹੁਤ ਮੁਸ਼ਕਲ ਹੋ ਜਾਣੀ ਹੈ, ਕਿਉਂਕਿ ਆਪੋਜੀਸ਼ਨ ਵੀ ਬਹੁਤ ਸਟਰੋਂਗ ਹੈ ਇਸ ਵੇਲੇ।
Thank you ਜੀ। ਠੀਕ ਆ ਜੀ, ਡਾਕਟਰ ਅਮਰ ਸਿੰਘ ਦੀ ਜਿੱਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਜਿੱਤ ਆ, ਇਹ ਸੰਵਿਧਾਨ ਦੀ ਜਿੱਤ ਆ, ਜੋ ਕਿ ਕਿੰਨਾ ਕਹਿੰਦੇ ਤੁਸੀਂ ਦੇਖ ਸਕਦੇ ਹੋ, ਬੀਜੇਪੀ ਸਰਕਾਰ ਵੱਲੋਂ ਲਗਾਤਾਰ ਸੰਵਿਧਾਨ ਨੂੰ ਬਦਲਣ ਦੀ ਜਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਲੋਕਾਂ ਨੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੰਦੇ ਹੋਏ ਦਿਖਾਇਆ ਹੈ, ਜੋ ਸੰਵਿਧਾਨ ਹੈ ਹਿੰਦੁਸਤਾਨ ਦਾ, ਉਹ ਸਭ ਤੋਂ ਉੱਪਰ ਹੈ, ਉਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈ। ਇਹ ਜੋ ਜਿੱਤ ਹੈ, ਕਿੰਨਾ ਕਹਿੰਦੇ ਬਹੁਤ ਵੱਡਾ ਸਬਕ ਹੈ ਜੋ ਆਉਣ ਵਾਲੇ ਵੀ ਜਿਹੜੇ ਕਿੰਨਾ ਕਹਿੰਦੇ ਪਾਰਟੀਆਂ ਨੇ ਉਹਨਾਂ ਲਈ ਵੀ, ਜੇ ਤੁਸੀਂ ਸੰਵਿਧਾਨ ਨਾਲ ਕੋਈ ਛੇੜਖਾਨੀ ਕਰੋਗੇ ਤਾਂ ਕਿੰਨਾ ਕਹਿੰਦੇ ਇੰਡੀਆ ਦੇ ਜਿਹੜੇ ਭਾਰਤ ਦੇ ਲੋਕ ਨੇ ਤੁਹਾਨੂੰ ਨਕਾਰ ਦੇਣਗੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਸ ਵਿੱਚ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪੰਜਾਬ ਵਿੱਚ ਸਾਡੀ ਜਿਹੜੀ ਕਿ ਨਾ ਰਾਜ ਸਰਕਾਰ ਨਾ ਹੁੰਦੇ ਹੋਏ ਵੀ ਕਾਂਗਰਸ ਵੱਲੋਂ ਇੰਨਾ ਉਮਦਾ ਪ੍ਰਦਰਸ਼ਨ ਕੀਤਾ ਗਿਆ ਹੈ। ਇਹ ਲੋਕਾਂ ਵੱਲੋਂ ਕਿੰਨਾ ਕਹਿੰਦੇ ਜਿਹੜੀ ਪਿੱਛੇ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਜੋ ਕਿੰਨਾ ਕਹਿੰਦੇ 2 ਸਾਲਾਂ ਦੀ ਕਾਰਜਕਾਰੀ ਹੈ, ਉਹਨਾਂ ਦੀ ਨਾਕਾਮੀਆਂ ਹੈ, ਉਸ ਦਾ ਨਤੀਜਾ ਹੈ ਵੀ ਉਹਨਾਂ ਨੇ ਕਾਂਗਰਸ ਨੂੰ ਫਿਰ ਦੁਬਾਰਾ ਦਿਖਾਇਆ ਹੈ ਵੀ ਜੋ ਕਾਂਗਰਸ ਨੇ ਪਹਿਲਾਂ ਕੰਮ ਕੀਤਾ ਸੀ ਉਹ ਸਾਰਿਆਂ ਨਾਲੋਂ ਵਧੀਆ ਕੰਮ ਸੀ, ਉਹਨੂੰ ਹੀ ਦੁਬਾਰਾ ਲਿਆਉਣ ਨੂੰ ਦੇਖੀ ਜਾ ਰਿਹਾ।
Thank you ਜੀ। ਸਾਡੇ ਸਾਰੇ ਇੱਕ ਸ਼ਾਟ ਪਰਵਾਹ।
ਇਤਿਹਾਸਕ ਜਿੱਤ ਹੈ ਕਾਂਗਰਸ ਪਾਰਟੀ ਦੀ। ਮੈਂ ਸਮਝਦਾ ਇਹ ਸੈਕੂਲਰ ਸੋਚ ਦੀ ਜਿੱਤ ਆ।
ਕਾਂਗਰਸ ਪਾਰਟੀ ਨੇ ਹਮੇਸ਼ਾ ਸੱਚ ਤੇ ਪਹਿਰਾ ਦਿੱਤਾ। ਜੋ ਸਾਡੇ ਪੰਜਾਬ ਦੇ ਵਿੱਚ ਝੂਠ ਬੋਲ ਕੇ ਆਮ ਪਾਰਟੀ ਨੇ ਸਰਕਾਰ ਬਣਾਈ ਸੀ, ਉਹਦਾ ਅੱਜ ਚੁਰਸਤੇ ਵਿੱਚ ਭਾਂਡਾ ਫੁੱਟ ਚੁੱਕਿਆ ਹੈ। ਰਾਹੁਲ ਗਾਂਧੀ ਜੀ ਦੀਆਂ ਨੀਤੀਆਂ, ਕਾਂਗਰਸ ਪਾਰਟੀ ਦੀਆਂ ਜੋ ਹਿੰਦੁਸਤਾਨ ਦੇ ਵਿੱਚ ਨੀਤੀਆਂ ਨੇ, ਉਹਨਾਂ ਦੇ ਸੋਚ ਦੇ ਉੱਤੇ ਅੱਜ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ। ਮੈਂ ਅੱਜ ਸਾਰੇ ਕਾਂਗਰਸ ਦੇ ਜਿੰਨੇ ਵੀ ਦਰਜਾ ਬਦਰਜਾ ਵਰਕਰ ਤੇ ਲੀਡਰ ਸਾਹਿਬਾਨ ਨੇ, ਸਾਰਿਆਂ ਨੂੰ ਬਹੁਤ ਵੱਡੀ ਵਧਾਈ ਦਿੰਦਾ, ਸਪੈਸ਼ਲੀ ਹਲਕਾ ਸਾਹਨੇਵਾਲ ਦੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, ਜਿਨ੍ਹਾਂ ਨੇ ਜਿਸ ਦਿਨ ਦਾ ਇਹ ਹਲਕਾ ਬਣਿਆ, ਅੱਜ ਇੱਕ ਇਤਿਹਾਸਕ ਜਿੱਤ ਸਾਹਨੇਵਾਲ ਹਲਕੇ ਤੋਂ ਕਾਂਗਰਸ ਦੀ ਕੀਤੀ ਆ। ਜੈ ਹਿੰਦ।
Thank you sir. ਲੈ ਵੀ ਕਰਾਂ ਸ਼ੁਰੂ। Gds Punjab news ਦੇ ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਹਲਕਾ ਫਤਿਹਗੜ੍ਹ ਤੋਂ ਡਾਕਟਰ ਅਮਰ ਸਿੰਘ ਦੀ ਜਿੱਤ ਹੋਈ ਹੈ। ਜਿੱਤ ਦੇ ਵਿੱਚ ਧੰਨਵਾਦ ਕਰਨ ਲਈ ਵੋਟਰ ਦੇ ਸਪੋਰਟਰਾਂ ਸਰ ਬਾਜਵਾ ਸਾਹਿਬ ਆਏ ਨੇ। ਬਾਜਵਾ ਚੈਨਲ ਤੁਹਾਡਾ ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਹੀ ਕਾਂਗਰਸ ਪਾਰਟੀ ਦੇ ਜਿੰਨੇ ਵੀ ਵੋਟਰ ਹੈ, ਸਾਡੇ ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਏਡੀ ਮਿਹਨਤ ਕੀਤੀ ਔਰ ਵੱਡੀ ਲੀਡ ਦੇ ਨਾਲ ਡਾਕਟਰ ਅਮਰ ਸਿੰਘ ਜੀ ਨੂੰ ਇੱਥੋਂ ਜਿਤਾ ਕੇ ਭੇਜਿਆ।
ਠੀਕ ਆ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ,
ਜਿਵੇਂ ਕਿ ਆਮ ਆਦਮੀ ਪਾਰਟੀ ਕਹਿੰਦੀ ਸੀ 13 ਦੇ 13 ਸੀਟਾਂ ਕੱਢਾਂਗੇ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਆਮ ਆਦਮੀ 13 ਕਹਿੰਦੀ ਸੀ, ਏਕਾ ਕੱਟਿਆ ਗਿਆ, ਇਕੱਲੀ ਤਿੰਨ ਤਿੰਨ ਹੀ ਰਹਿ ਗਿਆ ਉਹਨਾਂ ਦਾ। ਇਹ ਵੀ ਨਹੀਂ ਸੀ ਆਉਣੀਆਂ। ਲੋਕ ਡਾਕਟਰ ਅਮਰ ਸਿੰਘ ਔਰ ਕਾਂਗਰਸ ਪਾਰਟੀ ਤੇ ਵਿਸ਼ਵਾਸ ਕਰਦੇ ਨੇ। ਸਾਹਨੇਵਾਲ ਦੇ ਲੋਕਾਂ ਨੇ ਵੱਡੀ ਜਿਹੜੀ ਜਿੱਤ ਆ, ਉਹ ਸਾਹਨੇਵਾਲ ਚੋਂ ਡਾਕਟਰ ਅਮਰ ਸਿੰਘ ਜੀ ਨੂੰ ਦਵਾਈ ਹੈ।
Thank you. ਇਹ ਸਨ ਬਿਕਰਮਜੀਤ ਸਿੰਘ ਬਾਜਵਾ, Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ।
ਕਾਫੀ ਮਿਹਨਤ ਕੀਤੀ, ਮਹਿਲਾ ਵਰਕਰਾਂ ਨੇ ਵੀ ਅੱਗੇ ਆ ਕੇ ਜਿਹੜਾ ਕਾਂਗਰਸ ਦੀ ਜਿੱਤ ਲਈ ਕੰਮ ਕੀਤਾ, ਤੇ ਕਿਵੇਂ ਦੇਖਦੇ ਹੋ ਅੱਜ ਜਿਹੜੀ ਜਿੱਤ ਦਰਜ ਹੋਈ ਆ ਫਤਿਹਗੜ੍ਹ ਸਾਹਿਬ ਲੁਧਿਆਣਾ ਸੀਟ ਤੋਂ?
ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਸਾਰਿਆਂ ਨੇ, ਕਾਂਗਰਸੀ ਵੀਰਾਂ ਭੈਣਾਂ ਨੇ ਰਲ ਕੇ ਮਿਹਨਤ ਕੀਤੀ ਆ ਤੇ ਉਹ ਮਿਹਨਤ ਰੰਗ ਲੈ ਕੇ ਆਈ ਆ। ਜਿਵੇਂ ਕਿ ਹੁਣ ਅਸੀਂ ਦੇਖਦੇ ਹਾਂ, ਸਾਡੀਆਂ ਡਿਊਟੀਆਂ ਰਾਜਾ ਵੜਿੰਗ ਵੱਲ ਵੀ ਲੱਗੀਆਂ ਸੀ ਲੁਧਿਆਣੇ, ਅਸੀਂ ਉੱਧਰ ਵੀ ਜਾਂਦੇ ਰਹੇ ਹਾਂ ਕੰਪੇਨ ਲਈ, ਉਹ ਵੀ ਬਹੁਤ ਵੱਡੀ ਲੀਡ ਨਾਲ ਜੇਤੂ ਰਹੇ ਨੇ ਤੇ ਇੱਧਰੋਂ ਡਾਕਟਰ ਅਮਰ ਸਿੰਘ ਜੀ ਵੀ ਲੋਕ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਹੁਤ ਵੱਡੀ ਲੀਡ ਨਾਲ ਜੇਤੂ ਰਹੇ ਨੇ। ਅੱਜ ਅਸੀਂ ਕਾਊਂਟਿੰਗ ਕਰ ਰਹੇ ਸੀਗੇ, ਕਾਊਂਟਿੰਗ ਏਜੰਟ ਸੀਗੇ, ਉੱਥੇ ਦੇਖਿਆ ਸੀ ਕਿ ਜਿਸ ਤਰ੍ਹਾਂ ਬਾਕੀ ਹੋਰ ਪਾਰਟੀਆਂ, ਅਦਰ ਪਾਰਟੀਆਂ ਨੇ, ਤੇ ਉਹ ਬਹੁਤ ਘੱਟ, ਕਿਸੇ ਨੂੰ ਇੱਕ ਵੋਟ, ਕਿਸੇ ਨੂੰ ਦੋ ਜਾਂ ਤਿੰਨ, ਇੱਦਾਂ ਵੋਟਾਂ ਸੀਗੀਆਂ, ਪਰ ਜਿਹੜਾ ਅਸਲੀ ਮੁਕਾਬਲਾ ਸੀਗਾ ਉਹ ਬੀਜੇਪੀ ਤੇ ਕਾਂਗਰਸ ਵਿੱਚ ਸੀਗਾ।
ਤੇ ਕਾਂਗਰਸ ਪਾਰਟੀ ਵੱਲੋਂ ਜੋ ਵਾਅਦੇ ਕੀਤੇ ਗਏ ਆ, ਕੀ ਲੱਗਦਾ ਹੈ ਸੱਤਾ ਦੇ ਵਿੱਚ ਆਉਂਦੀ ਤੁਹਾਡੀ ਪਾਰਟੀ ਦੇ ਵਾਅਦੇ ਕਦੋਂ ਤੱਕ ਪੂਰੇ ਹੋਣਗੇ?
ਹਾਂਜੀ, ਜਿੱਦਾਂ ਜੇ ਹੁਣ ਸੈਂਟਰ ਦੀ ਸਰਕਾਰ ਬਣਦੀ ਆ, ਰਾਹੁਲ ਗਾਂਧੀ ਜੀ ਆਉਣਗੇ ਤਾਂ ਸਾਰੇ ਵਾਅਦੇ ਬਿਲਕੁਲ ਪੂਰੇ ਕੀਤੇ ਜਾਣਗੇ ਔਰ ਜੋ ਵੀ ਬੀਬੀਆਂ ਭੈਣਾਂ ਨਾਲ, ਵੀਰਾਂ ਨਾਲ ਜੋ ਵਾਅਦੇ ਕੀਤੇ ਗਏ ਨੇ, ਉਹ ਜ਼ਰੂਰ ਪੂਰੇ ਹੋਣਗੇ।
Thank you.
ਤੇ ਅਮਨ।